10 ਕਿਲੋ ਦੁੱਧ ਦੇ ਦੂ, ਚਵਾਈ ਐ ਵੇਖ।
ਬਾਈ 7 ਕਿਲੋ ਬੋਲਾ ਤੇ ਮੁੱਲ ਇਹਦਾ ਆਪਾਂ 35।
35,000। ਆ ਬਾਕੀ ਵੇਖ ਲੈ, ਪੀ ਲੈ ਬਾਈ।
ਬਿਲਕੁਲ ਬਿਲਕੁਲ ਬਾਈ ਹਨਾ।
ਵੇਖ ਧਾਰਾਂ, ਮੋਟੀ ਧਾਰਾ। ਉਹ ਯਾਰ ਇਹ ਤਾਂ ਬਾਹਲੀ ਵਧੀਆ ਚੀਜ਼ ਆ।
ਚੋਣ ਦੇਖੋ ਤੁਸੀਂ ਹਨਾ।
ਹੈਗੀ ਮੂੰਹ ਬਾਈ ਇਹ।
ਠੀਕ ਆ ਬਾਈ।
ਹਾਂਜੀ।
ਤੇ ਉਹਦੀ ਆਪਾਂ ਵੀਡੀਓ ਬੜੀ ਬਣਾਈ ਹੋਊ ਹਨਾ?
ਹਾਂ, ਬਣਾਈ ਆ ਬਾਈ।
ਦਰਸ਼ਕਾਂ 'ਚ ਇਹਦੀ ਕਿੰਨੀ ਕੁ ਮੰਗ ਆ ਬਾਈ?
ਇਹਦੀ ਬਹੁਤ ਮੰਗ ਆ ਬਾਈ ਯਾਰ, ਪਰ ਇਹ ਸੀਲ ਠੰਡੀ ਮਿਲ ਜੇ, ਚਵਾਈ ਦੇ ਇੱਕ ਨੰਬਰ ਮਿਲ ਜੇ, ਥਣ ਚੰਗਾ ਮਿਲ ਜੇ, ਉਹ ਸਾਰਾ ਕੁਝ ਹੈ ਗੁਣ।
ਜੀ ਬਾਈ। ਠੀਕ ਆ ਬਾਈ।
ਹਾਂਜੀ।
ਤੇ ਦੀਪੇ ਬਾਈ ਕਿੰਨਵਾਂ ਸੂਆ ਸੂਈ ਆ ਇਹ?
ਇਹ ਦੂਜਾ ਸੂਆ ਸੂਈ ਆ ਬਾਈ, 7 ਕਿਲੋ।
ਤੇ ਬੱਚਿਆਂ ਨੂੰ ਜਿਵੇਂ ਹੁਣ ਸਿਆਲਾਂ ਦੇ ਵਿੱਚ ਦੁੱਧ ਦੀ ਲੋੜ ਆ ਤੇ ਬਹੁਤ ਚੰਗਾ ਦੁੱਧ ਹੁੰਦਾ। ਬਾਕੀ ਜਿਹੜੇ ਸੱਜਣ ਇਹਨਾਂ ਨੂੰ ਰੱਖਦੇ ਆ ਉਹਨਾਂ ਨੂੰ ਇਹਦੇ ਬਾਰੇ ਚੰਗੀ ਤਰੀਕੇ ਨਾਲ ਪਤਾ ਹੀ ਆ।
ਰੱਖਦੇ ਨੇ ਤਾਂ ਛੇ ਛੇ ਸੂ ਪਾਉਂਦੇ ਕਈ ਵਾਰੀ ਇਹ ਚੀਜ਼ਾਂ ਨੂੰ।
ਹਾਂ, ਵੀ ਸੇਵਾ ਨੂੰ ਜਾਣੀ ਕਿ ਅਗਲਾ ਕਹਿੰਦਾ ਵੀ ਚੱਲ ਸੇਵਾ ਵੀ ਹੋਊਗੀ।
ਜੀ ਹਾਂ, ਘਰੇ ਰੱਖਣੀ, ਘਰੇ ਦੁੱਧ ਪੀਣਾ।
ਹਾਂ, ਤੇ ਦੀਪ ਊਂ ਵੀ ਬਾਈ ਪਤਾ ਲੱਗ ਜਾਂਦਾ ਨਾ ਤੋਰੇ ਤਾਰੇ ਤੋਂ, ਠੰਡੀ ਸੀਲ ਆ ਹਨਾ।
ਬਿਲਕੁਲ ਬਾਈ।
ਤੇ ਦੀਪੇ ਊਂ ਹੈ ਤਾਂ ਸਮਝ ਲੈ ਮੱਝ ਹੀ ਆ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫਿਰ ਪਹੁੰਚੇ ਵੀਰੇ ਕੁਲਦੀਪ ਦੇ ਫਾਰਮ ਤੇ। ਬਾਈ ਦਾ ਐਡਰੈਸ ਹੈਗਾ ਸ਼ਹਿਰ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ, ਛੀਨਾ ਡੇਅਰੀ ਫਾਰਮ। ਜੇ ਆਪਾਂ ਗੱਲਬਾਤ ਕਰੀਏ, ਬਹੁਤ ਸਾਰੇ ਸੱਜਣ ਫੋਨ ਮੈਸੇਜ ਕਰ ਦਿੰਦੇ ਆ ਬਾਈ ਯਾਰ ਕੋਈ ਦੇਸੀ ਗਾਂ ਹੋਵੇ ਹਨਾ, ਵੀ ਚੰਗੇ, ਹਾਂ ਵੀ ਚੰਗੇ ਦੁੱਧ ਵਾਲੀ ਹੋਵੇ ਤੇ ਠੰਡੀ ਸੀਲ ਹੋਵੇ ਹਨਾ।
ਦੇਸੀ ਗਾਂ ਥਰਪਾਰਕਰ,
ਤੇ ਆਪਾਂ ਸਾਰੀ ਗੱਲਬਾਤ ਕਰਾਂਗੇ ਕਿਉਂਕਿ ਇਹਦਾ ਦੁੱਧ ਇੱਕ ਅਮਰਤੀ ਹੁੰਦਾ ਏ। ਜਿਵੇਂ ਬੱਚਿਆਂ ਨੂੰ ਜਿਵੇਂ ਹੁਣ ਸਿਆਲਾਂ ਦੇ ਵਿੱਚ ਦੁੱਧ ਦੀ ਲੋੜ ਆ ਤੇ ਬਹੁਤ ਚੰਗਾ ਦੁੱਧ ਹੁੰਦਾ। ਬਾਕੀ ਜਿਹੜੇ ਸੱਜਣ ਇਹਨਾਂ ਨੂੰ ਰੱਖਦੇ ਆ ਉਹਨਾਂ ਨੂੰ ਇਹਦੇ ਬਾਰੇ ਚੰਗੀ ਤਰੀਕੇ ਨਾਲ ਪਤਾ ਹੀ ਆ।
ਇਹਦਾ ਘਿਓ ਵੀ ਬੜਾ ਮਹਿੰਗਾ।
ਦੀਪੇ ਬਾਈ ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ।
ਤੁਹਾਡਾ ਵੀ ਸਵਾਗਤ ਕਰਦੇ।
ਤੇ ਦੀਪੇ ਬਾਈ ਜਿਵੇਂ ਮੈਂ ਜਿੰਨੀ ਕੁ ਮੈਨੂੰ ਸਮਝ ਸੀ ਮੈਂ ਤਾਂ ਇਹਦੇ ਬਾਰੇ ਦੱਸਤਾ ਹਨਾ, ਆਪਾਂ ਦੱਸ ਦਈਏ ਵੀ ਦਰਸ਼ਕਾਂ 'ਚ ਇਹਦੀ ਕਿੰਨੀ ਕੁ ਮੰਗ ਆ ਬਾਈ?
ਦੱਸਤਾ। ਹਾਂਜੀ, ਇਹਦੀ ਬਹੁਤ ਮੰਗ ਆ ਬਾਈ ਯਾਰ, ਪਰ ਇਹ ਸੀਲ ਠੰਡੀ ਮਿਲ ਜੇ, ਚਵਾਈ ਦੇ ਇੱਕ ਨੰਬਰ ਮਿਲ ਜੇ, ਥਣ ਚੰਗਾ ਮਿਲ ਜੇ, ਉਹ ਸਾਰਾ ਕੁਝ ਹੈ ਗੁਣ।
ਜੀ ਬਾਈ। ਠੀਕ ਆ ਬਾਈ।
ਹਾਂਜੀ।
ਤੇ ਦੀਪੇ ਬਾਈ ਕਿੰਨਵਾਂ ਸੂਆ ਸੂਈ ਆ ਇਹ?
ਇਹ ਦੂਜਾ ਸੂਆ ਸੂਈ ਆ ਬਾਈ, 7 ਕਿਲੋ ਬੋਲਾ ਥੱਲੇ ਦੇ, ਕੱਲ ਸੂਈ ਆ ਬਾਈ।
ਠੀਕ ਠੀਕ ਆ, ਠੀਕ ਆ ਬਾਈ।
ਹਾਂ, ਆਪਾਂ ਤੁਹਾਨੂੰ ਚੋ ਕੇ ਦਿਖਾ ਦਾਂਗੇ, ਧਾਰਾਂ ਧੂਰਾਂ ਮਾਰ ਕੇ ਵਿਖਾਵਾਂਗੇ।
ਤੇ ਬੱਚਾ ਬਾਈ ਕੀ ਦੇਗੀ?
ਮਗਰ ਦੇ ਵੱਛਾ ਬਾਈ।
ਬੱਚਾ ਹਨਾ।
ਹਾਂਜੀ,
ਦੀਪੇ ਇੱਕ ਵਾਰੀ ਤੋਰੀ ਬਾਈ, ਜਿਹੜੇ ਹਿਸਾਬ ਨਾਲ ਥਣ ਥੋਣਾ ਬਾਈ ਤੇ ਚਵਾਈ ਵੀ ਇੱਕ ਨੰਬਰ ਹੋ ਜਾਵਾ ਹਨਾ।
ਇੱਕ ਨੰਬਰ ਬਾਈ, ਤੂੰ ਦੇਖੀਓ ਜਦੋਂ ਬਾਲਟੀ ਧਾਰਾਂ ਪੈਂਦੀਆਂ।
ਠੀਕ ਆ ਨਾ ਬਾਈ, ਆਹ ਤੁਸੀਂ ਦੇਖੋ ਹਨਾ ਤੁਸੀਂ। ਬਾਕੀ ਊਂ ਵੀ ਬਾਈ ਪਤਾ ਲੱਗ ਜਾਂਦਾ ਨਾ ਤੋਰੇ ਤਾਰੇ ਤੋਂ, ਠੰਡੀ ਸੀਲ ਆ ਹਨਾ।
ਬਿਲਕੁਲ ਬਾਈ।
ਤੇ ਦੀਪੇ ਊਂ ਹੈ ਤਾਂ ਸਮਝ ਲੈ ਮੱਝ ਹੀ ਆ ਹਨਾ, ਵੀ ਕਿੰਨਾ ਕੁ ਦੁੱਧ ਦੇ ਜੂਗੀ ਊਂ?
ਹਾਂ ਬਾਈ, ਇਹ 10 ਕਿਲੋ ਦੁੱਧ ਦੇ ਦੂਗੀ ਵੀਰੇ।
10 ਕਿਲੋ ਹਨਾ।
ਹਾਂਜੀ।
ਦੀਪੇ ਦਾ ਉਹ ਕੰਮ ਵੀ ਐ ਨਹੀਂ ਕਹਿਣਾ ਬਾਈ 15 ਦੇ ਚਲੀ ਜਾਊਗੀ।
ਉਹ ਐ 15 ਕਹਿਣ ਦਾ ਕੀ ਫਾਇਦਾ, 10 ਕਿਲੋ ਬਹੁਤ ਹੁੰਦਾ ਦੁੱਧ।
ਹਾਂ, ਪਰ ਉਹ ਤੁਹਾਡੀ ਸੇਵਾ ਏ। ਇਹ ਦੀਪੇ ਊਂ ਜ਼ੋਰ ਝੱਲ ਜਾਂਦੀਆਂ ਬਾਈ ਲੇਟੀ ਲੂਟੀ ਖਾ ਕੇ ਹਨਾ। ਮੱਝਾਂ ਵਾਲਾ ਕੰਮ ਹੁੰਦਾ ਵੀ ਕੋਈ ਸੇਵਾ ਵਾਲਾ ਬੰਦਾ ਦੁੱਧ ਕੱਢ ਵੀ ਜਾਂਦੀਆਂ ਕਿ ਨਹੀਂ।
ਬਿਲਕੁਲ ਬਾਈ। ਇਹ ਤਾਂ ਯਾਰ ਕਈ ਬੰਦੇ ਆ ਵੀ ਜਿਹੜੇ ਸ਼ੌਕ ਰੱਖਦੇ ਨੇ ਤਾਂ ਛੇ ਛੇ ਸੂ ਪਾਉਂਦੇ ਕਈ ਵਾਰੀ ਇਹ ਚੀਜ਼ਾਂ ਨੂੰ।
ਹਾਂ, ਵੀ ਸੇਵਾ ਨੂੰ ਜਾਣੀ ਕਿ ਅਗਲਾ ਕਹਿੰਦਾ ਵੀ ਚੱਲ ਸੇਵਾ ਵੀ ਹੋਊਗੀ।
ਜੀ ਹਾਂ, ਘਰੇ ਰੱਖਣੀ, ਘਰੇ ਦੁੱਧ ਪੀਣਾ।
ਹਾਂ, ਤੇ ਦੀਪੇ ਕੀ ਮੁੱਲ ਕਰਨਾ ਇਹਦਾ?
ਇਹ ਬਾਬੀ 35,000 ਦੀ ਦੇ ਦਾਂਗੇ।
35,000 ਦੀ।
ਹਾਂਜੀ।
ਬਸ ਠੀਕ ਆ ਨਾ ਬਾਈ। ਤੇ ਦੀਪੇ ਬਾਈ ਉਸ ਤੋਂ ਬਾਅਦ ਦੂਸਰੇ ਨੰਬਰ ਵਾਲੀ ਬਾਈ, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਗਿਰ ਨਸਲ ਦੀ ਵੱਛੀ ਆ, ਪਰਸੋਂ ਇਹ ਟੀਕਾ ਭਰਾਤਾ, 2 ਸਾਲ ਦੋਂਦੀ ਹੈਗੀ ਮੂੰਹ ਬਾਈ ਇਹ।
ਜੀ ਬਾਈ। ਠੀਕ ਆ ਬਾਈ।
ਹਾਂਜੀ।
ਤੇ ਉਹਦੀ ਆਪਾਂ ਵੀਡੀਓ ਬੜੀ ਬਣਾਈ ਹੋਊ ਹਨਾ।
ਹਾਂ, ਬਣਾਈ ਆ ਬਾਈ।
ਉਹ ਸੀਲ ਸਾਊ ਬਹੁਤ ਆ, ਥਣ ਵੀ ਚਾਰੇ ਆ, ਕੋਈ ਫੋੜ ਛਾਂਗ ਹੈ ਨਹੀਂਗੀ।
ਠੀਕ ਆ ਨਾ ਬਾਈ। ਤੇ ਮੈਂ ਕਹਿੰਦਾ ਵੀ ਜੇ ਗੱਭਣ ਰਹਿ ਗਈ ਹਨਾ, ਤੇ ਕਿਆ ਬਾਤਾਂ ਹੋ ਜਾਣੀ, ਕਿਉਂਕਿ ਮੌਸਮ ਠੰਡਾ ਬਾਈ, ਗੱਭਣ ਰਹਿਣ ਦੇ ਚਾਂਸ ਹੁੰਦੇ ਹੀ ਆ ਬਾਈ ਇਹਨਾਂ ਦਿਨਾਂ 'ਚ, ਕਿ ਨਹੀਂ?
ਬਿਲਕੁਲ ਰਹੂਗੀ, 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 ਨਾ ਰਹਿਣ ਵਾਲੀ ਗੱਲ ਹੀ ਕੋਈ ਨਹੀਂ।
ਹਾਂ, ਬਾਕੀ ਚਲੋ ਗਾਹ ਅਗਲੇ ਦੀ ਕਿਸਮਤ ਹੁੰਦੀ ਆ। ਤੇ ਇਹ ਵੀ ਦੀਪੇ ਜਦੋਂ ਸਿਰੇ ਤੇ ਜਾਊ ਹਨਾ, ਤਿਆਰ ਹੋਊਗੀ, ਨਿਰੇ ਰੁਪਈਆਂ ਦੀ, ਕਿਉਂਕਿ ਇਹ ਮਿਲਦੀ ਨਹੀਂ ਬਾਈ ਗਿਰ ਹਨਾ।
ਇਹ ਵੀ ਛੇਤੀ ਨਹੀਂ ਮਿਲਦੇ ਜੀ ਬਾਈ।
ਹਾਂ, ਇਹ ਆਪਾਂ ਜੇ ਕਈ ਵਾਰੀ ਕਹੀਏ ਟਾਵੇਂ ਟੱਲੇ ਸੱਜਣਾ ਦੇ ਕੋਲ ਹੀ ਹੈ ਇਹ, ਕਿ ਨਹੀਂ ਗਿਰ ਵੀ?
ਬਿਲਕੁਲ ਬਿਲਕੁਲ ਬਾਈ।
ਠੀਕ ਹੈ ਬਾਈ।
ਦੋ ਦੰਦ ਮੂੰਹ ਹੈਗੀ ਆ, 7000 ਦੀ ਆਪਾਂ ਦੇ ਦੇਣੀ ਬਾਈ ਇਹ।
7000 ਦੀ ਟੀਕਾ ਭਰਾਤਾ ਵੀ ਹਨਾ, ਉਹ ਆਪਾਂ ਦੱਸਿਆ ਤਾਂ ਐ ਵੀ ਕਹੇ ਅਗਲਾ 20 25 ਦਿਨ 30 ਦਿਨ ਬਾਈਟ ਕਰ ਲਵੇ ਦੀ, ਕਿ ਨਹੀਂ?
ਹਾਂਜੀ ਹਾਂਜੀ ਹਾਂ, ਮੈਂ ਠੀਕ ਆ ਭਰਾਇਆ, ਵੀਡੀਓ ਬਣਾਈ ਆ, ਠੀਕ ਹੈ ਜੀ।
ਬਸ ਠੀਕ ਆ ਨਾ ਬਾਈ। ਤੇ ਦੀਪੇ ਬਾਈ ਉਹਦੀਆਂ ਆਪਾਂ ਧਾਰਾਂ ਮਾਰ ਕੇ ਦਿਖਾ ਦਈਏ ਬਾਈ ਹਨਾ,
ਹਾਂਜੀ ਹਾਂਜੀ, ਧਾਰਾਂ ਕੇ ਚੋ ਕੇ ਵਿਖਾ ਦਿੰਦੇ ਆ।
ਬਸ ਚੋ ਕੇ ਦਿਖਾ ਦਿੰਦੇ ਬਾਈ ਹਨਾ।
ਇੱਥੇ ਚੋਦੀ ਕਿ ਬਾਹਰ ਚੋਦੀ ਹੈ? ਇੱਥੇ
ਇੱਥੇ ਹੀ ਚੋ ਦੋ ਬਾਈ, ਅੰਦਰ ਹਨੇਰਾ ਪੈਂਦਾ ਆਪਣੇ ਥੋੜਾ ਜਿਹਾ ਨਾ ਪੱਲਣਾ ਪੱਲਣਾ ਕਰਕੇ।
ਨਾ, ਇੱਥੇ ਚੋ ਦਿੰਦੇ ਆ।
ਦੀਪੇ ਬਾਕੀ ਲੇਵਾ ਲੂਵਾ ਬਹੁਤ ਸੋਹਣਾ ਬਾਈ ਇਹਦਾ ਹਨਾ।
ਹਾਂ ਬਾਈ,
ਤੇ ਦੀਪੇ ਉਹ ਬਾਈ ਸੂਈ ਆਪਣੇ ਕੋਲ ਹੈ ਕਿ ਪਹਿਲਾਂ ਦੀ ਸੂਈ ਸੀ?
ਨਹੀਂ ਨਹੀਂ, ਮੇਰੇ ਕੋਲ ਸੂਈ ਆ ਕੇ ਬਈ, ਜੇਰ ਜੂਰ ਪੈ ਗਈ ਆ।
ਬਾ ਓਕੇ ਹਨਾ ਬਾਈ।
ਹਾਂ, ਮੇਰੇ ਕੋਲੇ ਸੂਈ ਆ, ਪਰ ਇੱਥੇ ਬਾਈ ਯਾਰ ਮੈਂ ਕਹਿੰਦਾ ਉੱਥੇ ਖੁਰਲੀ ਕੋਲ ਠੀਕ ਸੀ ਕੰਮ, ਤੇਰੇ ਕਹਿਣ ਤੇ ਇੱਥੇ ਪਾਤੀ ਬਾਹਰ ਹੀ ਸੜਕ ਤੇ ਰੱਸਾ ਪਾਤਾ।
ਇਹਦੇ ਨਾਲ ਇੱਕ ਚੋਣ ਜਾਣ ਦਾ ਪਤਾ ਲੱਗ ਜਾਂਦਾ ਪਸ਼ੂ ਦਾ, ਅੰਦਰ ਆਪਣੇ ਨਾ ਹਨੇਰਾ ਬੜਾ ਪੈਂਦਾ ਬਾਈ।
ਉਹ ਚੱਲ ਸੜਕ ਤੇ ਉਹ ਪਰਾਂ ਕਰ ਲੈਣੀ ਸੀ ਆਪਾਂ। ਉਹ ਖਰਚਾ ਪੀ ਲਾ ਓਏ।
ਨਾਲੇ ਦੀਪੇ ਪਤਾ ਲੱਗ ਜੂਗੀ ਨਾ ਵੀ ਵਿਚਾਲੇ ਰਾਹ 'ਚ ਹੀ ਚੋਈ ਆ ਹੈ।
ਛੋਟੀ
ਆ ਤੁਸੀਂ ਇੱਥੋਂ ਮੈਂ ਥਣ ਤੁਹਾਨੂੰ ਦੇਖੋ ਤੁਸੀਂ ਹਨਾ।
ਥਾਣ ਬੜਾ ਚੰਗਾ ਲੱਗਾ, ਚਵਾਈ ਬਹੁਤ ਚੰਗੀ ਲੱਗੀ। ਦੁੱਧ ਵੀ ਆ ਚਿੱਟਾ।
ਮਨਜਿੰਦਰ ਜਿਵੇਂ ਕਹਿੰਦਾ ਵੀ ਅਮਰਤ ਆ ਬਾਈ, ਇਹ ਹੈ ਵੀ ਗੱਲ ਸਹੀ ਹੈ ਬਾਈ ਕਿ ਨਹੀਂ?
ਹਾਂ
ਜੇਰ ਜੂਰ ਵੱਲੋਂ ਜਮਾ ਓਕੇ ਬਾਈ ਹਨਾ।
ਓਕੇ
ਅੱਗੇ ਬਾਈ ਹੁਣੀ ਜਿਹੜੇ ਧਨੌਲੇ ਤੋਂ ਆਇਆ ਬਾਈ ਹੁਣੀ ਕਹਿੰਦੇ ਵੀ ਅੱਗੇ ਹਰੇਕ ਦੇ ਘਰੇ ਇੱਕ ਗਊ ਦਾ ਜਾਇਆ ਹੁੰਦਾ ਸੀ ਬਾਈ ਕਿ ਨਹੀਂ, ਜਿਵੇਂ ਬੱਚਾ ਹੁੰਦਾ ਸੀ ਵੀ ਉਹ ਅਗਲਾ ਕਹਿੰਦਾ ਚੱਲ ਯਾਰ ਦਾਨ ਪੁੰਨ ਹੀ ਹੋ ਜਾਂਦਾ, ਦੀਪੇ ਬਾਈ ਸੇਵਾ ਕਰ ਲੈਂਦਾ ਕਿ ਨਹੀਂ?
ਹੁੰਦਾ ਸੀ। ਹਾਂ ਹਾਂ, ਇੱਥੇ ਖੁਰਲੀ ਤੇ ਸੈੱਟ ਰਹਿਣਾ ਸੀ ਆਪਾਂ ਨੂੰ ਯਾਰ। ਕਿਉਂ ਬਈ, ਖੁਰਲੀ ਤੇ ਸਹੀ ਰਹਿਣਾ ਸੀ ਕੰਮ।
ਹਾਂਜੀ।
ਐ ਜੇ ਕਿ ਧਾਰਾਂ ਧੂਰਾਂ ਵਿਖਾ ਦੇ, ਥਣ ਵਿਖਾ ਦੇ ਆ ਕੇ।
ਆਹ ਦੇਖੋ ਜੀ ਹਨਾ।
ਥਣ ਤਾਂ ਥਣ ਹੀ ਗਾਂ ਨੂੰ ਹੁੰਦਾ।
ਥਣ ਦਾ ਹੀ ਮੁੱਲ ਆ ਦੀਪੇ ਬਾਈ ਇਹਦਾ ਕਿ ਨਹੀਂ? ਮੈਂ ਇਧਰੋਂ ਦਿਖਾਉਂ ਤੁਹਾਨੂੰ ਧਾਰ ਮਾਰ ਕੇ ਇਹ।
ਵੇਖੀ ਤੇਰੇ ਤੋਂ ਨਾ ਡਰੇ।
ਨਹੀਂ ਡਰਦੇ ਇਹ।
ਸੁਣਦੀ ਧਾਰ?
ਹਾਂ, ਦੂਜੀਆਂ ਹੀ ਮਾਰੀ ਦੀਪੇ ਬਾਈ। ਆਹ ਦੇਖੋ।
ਠੀਕ ਹੈ।
ਓਕੇ ਬਾਈ। ਚੋਣ ਦੇਖੋ ਤੁਸੀਂ ਹਨਾ। ਚੋਣ ਦੀਪੇ ਬਹੁਤ ਸੋਹਣਾ ਬਾਈ ਹਨਾ।
ਬਿਲਕੁਲ ਬਾਈ। ਸੁਣਦੀ ਆਵਾਜ਼ ਤਾਂ ਬਾਲਟੀ ਪੂਰੀ। ਮੈਂ ਕਿਹਾ ਬਾਈ ਚੋਈ ਵੀ ਗਲੀ 'ਚ ਹੀ ਜਾਂਦੇ, ਸੜਕ ਤੇ ਚੋਈ ਜਾਂਦੇ।
ਇਹ ਆਹ ਦੇਖੋ ਜੀ ਹਨਾ।
ਹੈ? ਐ ਨੂੰ? ਨਹੀਂ, ਮੇਰੇ ਤੋਂ ਜਾਂਦੀ ਹੈ ਬਾਹਰ ਬਾਈ ਧਾਰ।
ਕਈ ਬੰਦੇ ਮੁੱਠੀ ਨਾਲ ਚੋਂਦੇ, ਕਈ ਕਿਸੇ ਤਰੀਕੇ ਨਾਲ ਚੋਂਦੇ ਆ। ਬਾਕੀ ਕੋਈ ਚੱਕਰ ਨਹੀਂ ਜਿਹੜਾ ਇਹਨੂੰ ਹਨਾ।
ਆ ਤੂੰ ਵੀ ਹੁਣ ਕੋਟ ਪਾ ਕੇ ਮਗਰ ਮਗਰ ਫਿਰਦਾ ਪਿਆ ਤੇ। ਬਸ 24 ਮਿੰਟਾਂ 'ਚ ਜਾਂਦੀ ਹੈ, ਹੋਰ ਗੱਲਾਂ ਗੱਲਾਂ।
ਪੋਲੀ ਹੈ ਧਾਰ ਬਾਈ ਜਿਹੜੀ ਆਪਾਂ ਜਿਹੜੀ ਮੇਨ ਗੱਲ ਹੈ ਨਾ। ਦੀਪੇ ਬਾਈ, ਕਿੰਨਾ ਬੋਲਾ ਦੱਸਿਆ ਥੱਲੇ ਬਾਈ ਆਪਾਂ?
7 ਕਿਲੋ ਬਾਈ।
7 ਕਿਲੋ ਬੋਲਾ ਹਨਾ।
ਐਵੇਂ ਮੈਂ 10 ਕਿਲੋ ਨਹੀਂ ਕਹਿਣਾ ਬਾਈ।
ਠੀਕ ਹੈ ਨਾ ਬਾਈ।
ਜਿਹੜਾ ਹੈਗਾ ਬੋਲਾ ਉਹੀ ਦੱਸਣਾ। ਪਰ ਇਹ 10 ਕਿਲੋ ਦੁੱਧ ਦੇ ਦੂ, ਚਵਾਈ ਐ ਵੇਖ ਦੇ।
ਬਾਈ 7 ਕਿਲੋ ਬੋਲਾ ਤੇ ਮੁੱਲ ਇਹਦਾ ਆਪਾਂ 35,000 ਹਨਾ।
35,000।
ਲਓ ਵੀ ਮਿੱਤਰੋ, ਲੁੱਟ ਲਓ ਮੇਲਾ ਕਿ ਨਹੀਂ। ਜੇ ਕਿਸੇ ਕਈ ਵਾਰੀ ਸੱਜਣ ਨੇ ਮੱਝ ਦੇ ਪੈਸੇ ਲਾਉਣੇ ਆ, ਉਹ ਦੇਖ ਲੈ ਦੀਪੇ ਕਿ ਨਹੀਂ।
ਉਹ ਯਾਰ, ਇਹ ਤਾਂ ਬਾਹਲੀ ਵਧੀਆ ਚੀਜ਼ ਆ।
ਨਾਲੇ ਸੇਵਾ ਦੀ ਸੇਵਾ ਬਾਈ, ਨਾਲੇ ਦੁੱਧ ਹਨਾ। ਬਾਕੀ ਚੋਣ ਚਾਣ ਤੁਸੀਂ ਮੈਂ ਫੇਰ ਤੁਹਾਨੂੰ ਨੇੜਿਓਂ ਕਰਕੇ ਦਿਖਾਉਂਦਾ ਏ। ਤੇ ਬਾਕੀ ਮੈਂ ਜਮਾਂ ਨੇੜੇ ਫਿਰਦਾ ਗਾਂ ਦੇ, ਮੈਨੂੰ ਕੋਈ ਇਹਦਾ ਉਹੋ ਜਿਹਾ ਚੱਕਰ ਹੀ ਨਹੀਂ ਕੀਤਾ ਇਹਨੇ ਹਨਾ।
ਪੈਰ ਵੇਖ ਲਾ ਹਿਲਾਇਆ ਉਹਨੇ।
ਹਾਂ। ਲਓ ਵੀ।
ਬੋਲਾ ਬਾਕੀ ਵੇਖ ਲੈ, ਪੀ ਲੈ ਬਾਈ।
ਬਿਲਕੁਲ, ਬਿਲਕੁਲ ਬਾਈ।
ਵੇਖ ਧਾਰਾਂ। ਮੋਟੀ ਧਾਰ ਆ। ਧਾਰ ਵੇਖ।
ਲੈ ਬਾਈ।
ਬਾ ਓਕੇ ਹਨਾ ਬਾਈ,
ਜਮਾਂ ਖਾਲੀ ਨਹੀਂ ਕਰਨੀ ਗੀ, ਕਰਮ ਵਾਲੀ ਵੇਖ ਹਿੱਲੀ ਭੋਰਾ ਵੀ ਨਾਲੇ ਗਲੀ ਵੀ।
ਹਾਂ ਦੀਪੇ ਬਾਈ, ਜਾਂਦੇ ਜਾਂਦੇ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦਿਓ ਬਾਈ,
ਫਾਰਮ ਮੇਰੇ ਆਪਣਾ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ ਆ। ਜੇ ਕਿਸੇ ਨੇ ਮੋਗੇ ਲਵਾਉਣਾ ਤੇ 25 ਕਿਲੋਮੀਟਰ ਵਾਟ ਆ, ਜੇ ਕਿਸੇ ਨੇ ਫਰੀਦਕੋਟ ਤਾਂ ਵੀ 25 ਆ, ਜੇ ਕਿਸੇ ਨੇ ਜੀਰੇ ਲਵਾਉਣਾ 13 ਕਿਲੋਮੀਟਰ ਵਾਟ ਆ। ਤੇ ਮੋਬਾਈਲ ਨੰਬਰ ਆਪਣਾ 9465515741।
ਮੋਬਾਈਲ ਨੰਬਰ ਬਾਈ। ਤੇ ਇਹਦੇ ਥੱਲੇ 7 ਕਿਲੋ ਬੋਲਾ ਤੇ ਬਾਈ ਮੁੱਲ ਆਪਾਂ ਕੀਤਾ ਇਹ 35,000 ਹਨਾ।
35,000 ਰੁਪਏ। ਹਾਂਜੀ।
ਤੇ ਲਓ ਵੀ ਮਿੱਤਰੋ, ਕਿਸੇ ਵੀ ਸੱਜਣ ਨੇ ਹੋਰ ਕੋਈ ਵੀ ਜਾਣਕਾਰੀ ਲੈਣੀ ਹੈ, ਬਾਈ ਦੀਪੇ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਬਾਕੀ ਮੈਂ ਕਹੂੰਗਾ ਵੀ ਜਿਹੜੇ ਸੱਜਣ ਇਹਨਾਂ ਦੇ ਆਸ਼ਿਕ ਆ ਉਹਨਾਂ ਨੇ ਛੱਡਣੀ ਨਹੀਂ ਹਨਾ, ਕਿਉਂਕਿ ਦੁੱਧ ਵੀ ਚੰਗਾ ਹੈ, ਨਾਲੇ ਸੇਵਾ ਸਾਰਾ ਕੁਝ ਹੀ ਇਹਦੇ 'ਚ ਪੂਰਾ ਏ।
ਹੂੰ
ਤੇ ਬਾਕੀ ਜਿਹੜੀ ਸੀਲ ਸਲੱਗ ਤੁਹਾਨੂੰ ਇਹ ਦੱਸ ਹੀ ਦਿੱਤੀ ਹੈ ਵੀ ਅਸੀਂ 20 ਦੇ ਵਿੱਚ ਖੜ ਕੇ ਚੋਤੀ ਆ, ਬਾਈ ਹੁਣੀ ਵੀ ਖੜੇ ਆ, ਹੋਰ ਵੀ ਬੰਦੇ ਖੜੇ ਆ, ਕੋਈ ਇਹਨੂੰ ਕੋਈ ਐਡਾ ਡਰ ਡੱਪੇ ਵਾਲਾ ਕੋਈ ਚੱਕਰ ਹੀ ਨਹੀਂ ਹਨਾ।
ਹੂੰ
ਹਜੇ ਬਾਈ ਕਹਿੰਦੇ ਕਿਉਂਕਿ ਬਾਈ ਦੇ ਅੰਦਰਲੇ ਪਾਸੇ ਦੇਖੋ ਹਨੇਰਾ ਪੈਂਦਾ ਕਰਕੇ ਆਪਾਂ ਇੱਥੇ ਹੀ ਧਾਰਾਂ ਮਰਾ ਦਿੰਗਾ ਏ। ਵੀਡੀਓ ਨੂੰ ਵੱਧ ਤੋਂ ਵੱਧ, ਹਾਂ ਵੀਡੀਓ ਨੂੰ ਬਿਲਕੁਲ ਹਨਾ ਵੀ ਬਿਲਕੁਲ ਹਨਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਲੇਵਾ ਸਾਰਾ ਝਾੜ ਦਿੰਦੀ ਆ, ਚਵਾਈ ਇੱਕ ਨੰਬਰ ਆ, ਜਿਹੜਾ ਭਲਾ ਜਵਾਕ ਚੋ ਲਵੇ ਨਹੀਂ ਪੋਲੀ।
ਜਿਉਂਦੇ ਵੱਸਦੇ ਰਹੋ ਜੀ, ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਧੰਨਵਾਦ।